ਤੁਸੀਂ ਲਾਉਣਾ ਹੁੰਦਾ।
ਸੌਦਾ ਹੋ ਜੂ ਵੀਰੇ।
ਐਨੂੰ ਵੀ ਪੁੱਛ, ਇਹ ਵੀ ਪਾਣੀ ਚ ਬੰਦਾ ਨਹੀਂ ਪਾਈ ਜਾਂਦਾ। ਵੀਹ ਹਜ਼ਾਰ ਦੇ ਹੈਗੇ।
ਇੱਕੀ ਹਜ਼ਾਰ ਦੇ ਨੇ। ਕਿੰਨੇ ਦੇ ਕਹੇਂਗੇ ਬੋਲ? ਕੋਈ ਨਾ ਕੋਈ ਨਾ, ਬੱਚੇ ਸ਼ੌਕੀਨ ਹੈ, ਬੱਚੇ ਵੀ ਸ਼ੌਕੀਨ ਹੈ ਨਾ ਕਰ।
ਉਹ ਠੀਕ ਹੈ।
ਦਸ ਬੱਚਿਆਂ ਨੇ ਮੰਗਾ ਯਾਰ, ਪਹਿਲਾਂ ਪਹਿਲਾਂ ਬੱਚਿਆਂ ਨੇ ਮੰਗਾ ਲਾ। ਹਾਂ ਹਾਂ, ਬੱਚਿਆਂ ਨੇ ਮੰਗਾ। ਇੱਕੋ ਵਾਰੀ ਹਾਂ ਜਾਣਾ।
ਲਾਊਗਾ ਵੀ ਕੋਈ। ਅਠਾਈ ਹਜ਼ਾਰ।
ਅਠਾਈ ਹਜ਼ਾਰ ਦੇ ਭਾਈ, ਅਠਾਈ ਹਜ਼ਾਰ ਦੇ।
ਆਇਆ ਪਾਉਣੀ ਇੱਧਰ ਆਓ।
ਬਾਈ ਹਜ਼ਾਰ ਦੇ ਆਉਣਗੇ ਯਾਰ, ਬਾਈ ਹਜ਼ਾਰ ਦੇ।
ਨਹੀਂ।
ਬੋਲ ਆ ਪੱਠ ਦੇ ਕੀ ਬੋਲ?
ਗਿਆਰਾਂ।
ਗਿਆਰਾਂ ਹਜ਼ਾਰ। ਪੈਸੇ ਵਾਲੇ ਮੰਗੀ ਜਾਂਦਾ, ਪੈਸੇ ਹਿਸਾਬ ਨਾਲ ਮੰਗਣਾ।
ਕਿੰਨੇ ਦਾ?
ਰੁਪਈਆ ਲੈ ਤੂੰ ਸੱਤ ਹਜ਼ਾਰ। ਹੋਰ ਕਿੰਨੇ ਦੀ ਆ ਬੋਲ?
ਦਸ ਦਾ।
ਹੈਂ, ਪਾਠਾ ਕਿ ਬੱਕਰਾ? ਬੱਕਰਾ। ਦਸ ਫਿਰ ਕਿੰਨੇ ਪੱਕਾ?
ਬਸ ਤੂੰ ਹੀ ਦੱਸੇਗਾ ਪੱਕਾ।
ਪੱਕਾ ਦੱਸ ਮੈਨੂੰ।
ਤੂੰ ਦੱਸ।
ਦੇ ਵਾਲੀ ਗੱਲ ਹੈ, ਕਿੰਨੇ ਕਰੇ?
ਤਾਂ ਵੀ ਦੱਸ ਦੇ ਬਸ।
ਕਿੰਨੇ ਕਰਾਂ?
ਤੂੰ ਬਸ ਦੱਸ।
ਕਹਿ ਪੱਕਾ ਬੋਲ।
ਤੂੰ ਹੀ ਦੱਸੇਗਾ।
ਇੱਕੋ ਵਾਰੀ ਹਾਂ ਜਾਣਾ ਕਹਦੇ।
ਹਾਂ।
ਕਹਿ।
ਹਾਂ ਨਾ ਕਹਿ ਦੇ ਬਸ।
ਤੂੰ ਕਹੇ ਹਾਂ ਜਾਣਾ, ਮੈਂ ਸੱਤ ਹਜ਼ਾਰ ਰੁਪਈਆ ਲਾਤਾ।
ਮੈਂ ਦਸ ਕਹਿ ਤਾ। ਹਾਂ।
ਹੈਂ?
ਥੱਲੇ ਦਾ ਸਤਾਰਾਂ ਹਜ਼ਾਰ।
ਦਸ।
हाँ, दस के ही कह रहे हैं, सात हजार बोल दिया। और कितने बोलूं? हैं? आगे फालतू नहीं। हम्म, छोटी है। ਉਹ ਵੇਚ ਲਾ ਉਹ ਬਾਈ ਹਜ਼ਾਰ।
ਓਏ ਮੰਗਣਗੇ ਵੀ।
ਉਹ ਜੋੜੀ ਬਾਈ ਹਜ਼ਾਰ ਦੀ।
ਨਹੀਂ ਹੋਣੀ ਨਹੀਂ।
ਹੋਰ ਕਿੰਨੀ ਕੁ ਚੰਗੇ ਐਡੇ ਯਾਰ ਤੂੰ ਵਾਲੇ ਪਾ- ਉਹ ਮੈਂ ਮਾੜੇ ਨਹੀਂ ਕਹਿੰਦਾ, ਮੈਂ ਪੈਸਾ ਨਹੀਂ ਭਾਣਾ ਕਹਿੰਦਾ, ਪੈਸੇ ਨਹੀਂ ਭਾਰ ਉੱਚੇ ਆ।
ਉਹ ਇਹ ਤਾਂ ਮਾੜੇ ਆ ਜਮਾਂ। ਪੈਸਿਆਂ ਦੇ ਬਾਸੀ ਵੀ ਹੁਣ ਪੈਸੇ ਲਾ ਕੇ ਲਿਆਉਣੇ ਆ। ਜੇ ਬਚਦਾ ਹੋਵੇ ਅਸੀਂ ਕੀ
ਅੱਲੇ ਉਹਨਾਂ ਦੇ ਪੈਸੇ।
हर बार लेते हो तुम्हारा माल यार, तुम ऐसे कैसे?
ਹਰ ਵਾਰ ਕੋਈ ਬਚਦਾ ਹੋਵੇ ਤਾਂ ਹੁਣ ਵੀ ਦੇ ਦੇ, ਫਿਰ ਹੀ ਲੈ ਜਾ।
ਆਇਆ ਨਾ ਕਰਿਆ ਕਰੋ, ਆਇਆ ਨਾ ਕਰਿਆ ਕਰੋ ਯਾਰ। ਪੱਕਾ ਹੀ ਮੁਲਕੀ ਹਾਂ।
ਸਤਾਈ ਹਜ਼ਾਰ ਦੀ ਆ ਤੇਰੀ।
ਸਤਾਈ ਦੇ ਕਹਿੰਦਾ ਭਾਈ, ਬਾਈ ਹਜ਼ਾਰ ਰੁਪਇਆ ਲਾਤਾ।
ਬਾਈ ਤਾਂ ਸੁਣੀ ਜਾਂਦਾ।
ਗਿਆਰਾਂ ਦਿਨੋਂ ਬਾਈ।
ਹਾਂ, ਉਹਦੇ ਨਾਲ ਤਾਂ ਉਹ ਉਹ ਕਹੀ ਲਾਈ ਜਾਂਦਾ ਮੁੰਡਾ ਯਾਰ ਇੱਥੇ ਫਿਰ।
ਹਾਂ, ਬੋਲ ਬੋਲੋ।
ਤੇਈ ਸਾਢੇ ਤੇਈ ਤਾਂ ਉਹ ਕਹੀ ਜਾਂਦਾ। ਬੱਤੀ ਹਜ਼ਾਰ।
ਬੱਚੇ ਬੱਚੇ ਉਹ ਬੱਚੇ ਚੰਗੇ ਆ, ਚੰਗੇ ਆ ਉਹ। ਮੇਰੇ ਲੱਗੂ ਡੇਢ ਸੌ ਖਿੱਚ ਕੇ ਵੇਚ ਤੇਈ ਦੇ ਬਾਅਦ ਤਾਂ ਤੇਈ ਲੱਗਦੇ।
ਉਹ ਸਾਢੇ ਤੇਈ ਤਾਂ ਉਹ ਹੀ ਲਈ ਜਾਂਦਾ ਮੈਨੂੰ।
ਫਿਰ ਮੇਰੇ ਵਾਸਤੇ ਕਿੰਨੇ ਦੇ ਪੁੱਤ? ਮੈਂ ਤੈਨੂੰ ਇਹ ਪੁੱਛਦਾ, ਆਪਦਾ ਘਰ ਦਾ ਬੰਦਾ।
ਛੱਬੀ ਦੇ ਹੈ ਤੇਰੀ ਖਾਤਰ।
ਛੱਬੀ ਦੇ?
ਹਾਂ।
ਛੱਬੀ ਦਾ ਜ਼ਿਆਦਾ, ਤੇਈ ਹਜ਼ਾਰ ਰੁਪਇਆ ਠੀਕ ਹੈ।
ਨਹੀਂ ਨਹੀਂ ਬਾ-
ਹੁਣ ਦੇ ਤੇਈ ਹਜ਼ਾਰ ਦੇ, ਨਾਲੇ ਤੂੰ ਕਹਿੰਦਾ ਤੇਈ ਸਾਢੇ ਤੇਈ ਲੱਗੀ ਜਾਂਦਾ।
ਉਹ ਲੈ, ਹੁਣ ਮੈਂ ਤੇਰੇ ਮੂਹਰੇ ਸੱਚ ਦੱਸਿਆ, ਹੋਰ ਮੂਹਰੇ ਨਹੀਂ।
ਫਿਰ ਤੇਈ ਲਾਤਾ ਤੈਨੂੰ।
ਨਹੀਂ ਹੋਣੇ ਨਹੀਂ ਫਿਰ।
ਉਹ ਵੇਚ ਲਾ ਸੀ, ਕਹਿੰਦੇ ਕਿਉਂ ਟਾਈਮ ਬਰਬਾਦ ਕਰਦਾ ਯਾਰ।
ਟਾਈਮ ਨੂੰ ਕੀ ਆ, ਹੁਣ ਕਿਹੜਾ ਇੱਕ ਦਿਨ ਦਾ ਕੰਮ ਹੈ ਇਹ।
ਹਾਂ, ਤੂੰ ਇਹਨਾਂ ਨੂੰ ਵੇਚ ਕੇ ਕੋਈ ਹੋਰ ਲੈ।
ਇਹ ਇਹ ਵੇਚਦੇ ਹੋਰ ਲਾ ਕੇ ਬਚਦਾ ਤਾਂ ਇੰਨਾ ਚ ਵੀ ਕੁਛ ਨਹੀਂ।
ਉਹ ਬਚੂਗਾ, ਬਚੂਗਾ।
ਨਹੀਂ ਬਚਦਾ,
ਘਾਟਾ ਵਾਧਾ ਨਾ ਫਿਰ ਟੋਟੇ ਤਕਦੀਰਾਂ ਦੇ ਹੁੰਦੇ ਆ।
ਨਹੀਂ ਬਚਦਾ।
ਹਾਂ, ਕਿੰਨੂੰ ਕਹਿੰਦਾ ਬੋਲ? ਹਾਂ, ਹੋਰ ਪਾ ਦੋ।
ਤੈਂ ਹੀ ਕਹਿਣਾ, ਤੈਂ ਹੀ ਕਹਿਣੇ ਹੁਣ ਕੀ ਕਹਾਂ ਮੈਂ?
ਹਾਂ। ਕਹਿ ਕਹਿ ਪੱਕਾ ਕਹਿ। ਫੜਾ ਫਿਰ, ਲੈ ਉਰੇ।
ਐਂ ਹੀ ਦੱਸ ਦੇ ਦੱਸ ਦੱਸ ਦੱਸ।
ਉਰੇ ਲਿਆ ਉਰੇ ਬੱਕਰੇ। ਉਰੇ ਲਿਆ, ਉਰੇ ਲਿਆ ਬੱਕਰੇ ਤੇ ਲਿਆ ਉਰੇ।
ਲਈ ਆ ਵੀਰੇ।
ਜਾਂ ਸਾਢੇ ਤੇਈ ਦੇ ਪਾ ਦੇ।
ਨਹੀਂ ਹੋਣੇ ਨਹੀਂ।
ਹੁਣ ਬੋਲੀ ਨਾ, ਬੋਲੀ ਨਾ।
वहाँ छोड़ो।
ਉਹੜਾ ਉਰਿਆ ਓ ਸੱਤੇ, ਓ ਸੱਤੇ, ਬਸ ਸੁਣ ਲੈ ਇੱਕ, ਮੇਰੇ ਦਿਲ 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 ਕੀ ਕਹਿ ਲੈਣੇ,
ਨਹੀਂ ਨਹੀਂ, ਰਹਿਣ ਦੇ, ਜਾਣ
ਗੱਲ ਤਾਂ ਸੁਣ ਲੈ।
ਮੇਰੇ ਕੋ ਦਿਲ ਕੀ ਕਹਿ ਲੈਣੇ, ਦੇਵੇ ਨਾ ਦੇ ਉਸਕੀ ਰਾਜੀ ਹੈ। ਜੈ ਉਹ ਨਹੀਂ ਨਹੀਂ, ਬੱਚੇ ਸਾਫ ਸੁਥਰੇ ਐ।
अरे वजन कितना बोल रहा हूँ मैं। हाँ हाँ, उधर वजन तो होना चाहिए।
ਲੈ ਗੱਲ ਸੁਣੋ, ਮੋੜੀ ਨਾ, ਬੱਚੇ ਫੜ ਦੇ ਚੌਵੀ ਹਜ਼ਾਰ ਦੇ, ਇਕੱਤੀ ਨਾ ਕਰੀ।
ਉਹ ਨਹੀਂ ਹੁਣ ਨਹੀਂ, ਜਾਣ ਦੇ ਉਹਨੂੰ, ਰਹਿਣ ਦੇ।
ਮੈਂ ਨਾ ਨਾ, ਇੱਕ ਇੱਕ ਰੁਪਈਆ ਹਰਾਮ ਬਰੋਬਰ ਹੈ। ਉਹ ਫੜ।
ਉਹ ਨਹੀਂ,
ਹੋ ਗਏ ਯਾਰ ਚੌਵੀ ਦੇ। ਫੜ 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 ਲਾ, ਚਲਾ ਗੱਡੀ ਪਾ ਆ, ਸਾਹਮਣੇ ਗੱਡੀ ਖੜੀ।
ਆ ਇੱਥੇ ਆ ਜਾ।
ਚੌਵੀ ਹਜ਼ਾਰ ਦੇ ਹੋ ਗਏ ਬੇਟੇ।
ਆ ਜਿੱਥੇ ਆਪਾਂ ਲਾਏ ਸੀ।
ਹਾਂ, ਇਹ ਗਾ ਕੇ ਲੈ ਸਤਿਆਨਾਰਾਇਣ ਦੇ,
ये सात हजार की
साथ लिए नहीं होती।
ਸਤਿਆਨਾਰਾਇਣ ਅਜਮੇਰ ਸ਼ਰੀਫ ਰਾਜਸਥਾਨ।
कोई सात ले लो, फिर के जाना।
ਹਾਂਜੀ,
इधर खड़ा रहेगा ये, शाम को लेके फिर बोलेगा साहब।
शाम को इतने में छोड़ जाऊंगा, इतने ही खड़े हैं। कोई एक थोड़ा ही है, पक्की मांग।
ਆ ਜੋੜੀ ਹੈ ਬੱਕਰਿਆਂ ਦੀ, ਦਿਖਾਤੀ ਆ ਜੋੜੀ।
बाकी फिर देख।
ਬਾਹਰ ਦੇਖਣਾ, ਬਾਹਰ ਬਾਹਰ।
चलती है।
ਭਾਈ ਮਾਰੀ ਮਾ ਨਾ ਨਾ ਗਿਆ।
ਆ ਲੱਦ ਦੀ ਲਾਡੀ, ਉਹ ਫੜਾ ਦੇ ਲਾਡੀ।
ਉਹਨੂੰ ਫੜਾ ਫੜਾ ਆਈ ਆ ਲਾਡੀ ਆ, ਫੜਾ ਆ ਵੀ ਲੈ ਜੀ।
अरे इसकी पर्ची से करा के आना साथ।
ਦੋਨਾਂ ਨੇ ਇਕੱਠੀ ਕਰਾ ਦੇ।